ਲਗਭਗ ਸਤਾਰਾਂ ਸਾਲਾਂ ਤੱਕ ਬ੍ਰੇਨ ਟਿਊਮਰ ਨਾਲ ਜੂਝਣ ਤੋਂ ਬਾਅਦ ਚੰਡੀਗੜ੍ਹ ਦੇ ਪਹਿਲੇ ਹਾਕੀ ਓਲੰਪੀਅਨ ਸੁਖਬੀਰ ਸਿੰਘ ਗਿੱਲ ਦਾ ਦੇਹਾਂਤ ਹੋ ਗਿਆ ਹੈ। ਸਾਬਕਾ ਭਾਰਤੀ ਮਿਡਫੀਲਡਰ ਨੇ ਸ਼ੁੱਕਰਵਾਰ ਦੁਪਹਿਰ ਨੂੰ ਆਪਣੀ ਰਿਹਾਇਸ਼ ਤੇ ਆਖਰੀ ਸਾਹ ਲਏ। ਉਹਨਾਂ ਨੇ ਸਿਡਨੀ ਓਲੰਪਿਕ ਵਿੱਚ ਹਾਕੀ ਵਿਸ਼ਵ ਕੱਪ ਅਤੇ ਜਰਮਨੀ ਵਿੱਚ ਦੋ ਹਜ਼ਾਰ ਦੋ ਵਿੱਚ F I H Champions Trophy ਵਿੱਚ ਭਾਰਤ ਦੀ ਨੁਮਾਇੰਦਗੀ ਕੀਤੀ ਅਤੇ ਅੰਤਰਰਾਸ਼ਟਰੀ ਪੱਧਰ ਅਤੇ ਅੰਤਰਰਾਸ਼ਟਰੀ ਪੱਧਰ ਤੇ ਚੰਡੀਗੜ੍ਹ ਦਾ ਨਾਂ ਰੋਸ਼ਨ ਕੀਤਾ।
ਤੇ ਦੋ ਹਜ਼ਾਰ ਛੇ 'ਚ ਇਹਨਾਂ ਦਾ ਆਪਰੇਸ਼ਨ ਹੋਇਆ, ਉਦੋਂ ਉਸ ਤੋਂ ਬਾਅਦ ਠੀਕ ਹੋ ਗਿਆ। ਉਸ ਤੋਂ ਬਾਅਦ ਵੀ ਇਹਨਾਂ ਨੇ ਹਾਕੀ ਸ਼ੁਰੂ ਕਰਤੀ ਖੇਡਣੀ।
ਅੱਛਾ, ਦੁਬਾਰੇ ਫੇਰ ਕਰਤੀ ਸੀ।
ਹਾਂਜੀ ਹਾਂਜੀ, ਬਟ ਉਸ ਤੋਂ ਬਾਅਦ ਦੁਬਾਰਾ ਦੋ ਆਪਰੇਸ਼ਨ ਜਿਹੜੇ ਹੋਰ ਹੋਏ, ਫਿਰ ਉਸ ਤੋਂ ਬਾਅਦ ਠੀਕ ਨਹੀਂ ਹੋ ਪਾਏ ਤੇ again and again problem create ਹੁੰਦੀ ਗਈ।
ਹੂੰ ਹੂੰ
ਪਿਛਲੇ ਸੱਤ ਅੱਠ ਮਹੀਨਿਆਂ ਤੋਂ ਤਾਂ ਹੀ ਵਾਸ ਕ੍ਰਿਟੀਕਲ।
ਤੇ ਪ੍ਰਸ਼ਾਸਨਿਕ ਤੌਰ ਤੇ ਹੂੰ
As a as a man, as a player, ਬਹੁਤ ਅੱਛਾ ਪਲੇਅਰ ਸੀ ਔਰ ਫਸਟ ਓਲੰਪੀਅਨ ਸੀ ਚੰਡੀਗੜ੍ਹ ਦਾ।
ਹੂੰ ਤੇ ਹੋਰ ਵੀ ਅ, ਬੱਚਿਆਂ ਨੂੰ ਇਹਨਾਂ ਨੇ ਤਿਆਰ ਕਰਿਆ ਜਾਂ ਇਹਨਾਂ ਦੇ ਜੋ ਸੰਪਰਕ ਚ ਆਏ ਜੀ, ਕਿਸ ਤਰ੍ਹਾਂ ਦੇ ਨਾਲ ਇਹਦੇ ਮੋਟੀਵੇਸ਼ਨ ਕਿਹੋ ਜੀ?
ਤੇ ਹਾਂ, ਮੋਟੀਵੇਸ਼ਨ ਤਾਂ ਸੀਗੀ ਬੱਚਿਆਂ ਨਾਲ, ਬਟ ਇਹ ਹੈ ਕਿ ਵੀ ਅ, ਬੱਚਿਆਂ ਨੂੰ ਬੂਸਟ ਕਰਨਾ, ਕਿਉਂਕਿ ਬੀ ਪੀ ਸੀ ਐਲ 'ਚ ਜੌਬ ਕਰਦੇ ਸੀਗੇ, ਇਸ ਕਰਕੇ ਬੱਚਿਆਂ ਨਾਲ ਜਦੋਂ ਗਰਾਊਂਡ 'ਚ ਆਉਣਾ, ਐਜ਼ ਏ ਉਹਨਾਂ ਨੇ ਉਹਨਾਂ ਨੂੰ ਮੋਟੀਵੇਟ ਕਰ।
ਹੂੰ।